ਕਸਬਾ ਚੁਗਾਵਾਂ ਵਿਖੇ ਹਲਕਾ ਰਾਜਾਸਾਂਸੀ ਦੇ ਇੰਚਾਰਜ ਮੈਡਮ ਸੋਨੀਆ ਮਾਨ ਵੱਲੋਂ ਆਮ ਆਦਮੀ ਪਾਰਟੀ ਆਗੂ ਰਾਮ ਸਿੰਘ ਦੀ ਅਗਵਾਈ ਹੇਠ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਉਹਨਾਂ ਦੇ ਹੱਲ ਲਈ ਸੰਬੰਧਿਤ ਅਧਿਕਾਰੀਆਂ ਨੂੰ ਮੌਕੇ ਤੇ ਹੀ ਨਿਰਦੇਸ਼ ਦਿੱਤੇ ਗਏ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਕਣਕ ਦੀਆਂ ਪਰਚੀਆਂ ਕੱਟੀਆਂ ਹੋਣ ਦੇ ਬਾਵਜੂਦ ਕਣਕ ਨਾ ਮਿਲਣ ਤੇ ਪਿੰਡ ਦੇ ਬਾਈਪਾਸ ਵਾਲੀ ਸੜਕ ਤੇ ਲੰਬੇ ਸਮੇਂ ਤੋਂ ਖੜ੍ਹੇ ਗੰਦੇ ਪਾਣੀ ਅਤੇ ਚੁਗਾਵਾਂ ਵਿੱਚ ਲੱਗਦੇ ਜਾਮ ਦੀ ਸਮੱਸਿਆ ਸੰਬੰਧੀ ਜਾਣੂ ਕਰਵਾਇਆ ਗਿਆ, ਜਿਸ ਤੇ ਮੈਡਮ ਸੋਨੀਆ ਮਾਨ ਨੇ ਮੌਕੇ ਤੇ ਫੂਡ ਇੰਸਪੈਕਟਰ, ਬੀਡੀਪੀਓ ਚੁਗਾਵਾਂ ਅਤੇ ਐਸਐਚਓ ਲੋਪੋਕੇ ਨੂੰ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਕਿਹਾ। ਇਸ ਮੌਕੇ ਮੈਡਮ ਸੋਨੀਆ ਮਾਨ ਨੇ ਹਰਪ੍ਰੀਤ ਕੌਰ ਪਤਨੀ ਰਾਮ ਸਿੰਘ ਨੂੰ ਬਲਾਕ ਸੰਮਤੀ ਦਾ ਉਮੀਦਵਾਰ ਵੀ ਐਲਾਨਿਆ, ਜਿਸ ਤੇ ਸਮੂਹ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸ਼ਮਸ਼ੇਰ ਸਿੰਘ ਬੀਡੀਪੀਓ ਚੁਗਾਵਾਂ, ਬੀਡੀਪੀਓ ਭੁਪਿੰਦਰ ਸਿੰਘ, ਆਮ ਆਦਮੀ ਪਾਰਟੀ ਆਗੂ ਰਾਮ ਸਿੰਘ ਚੁਗਾਵਾਂ, ਸੋਨੂ ਨੰਬਰਦਾਰ ਚੁਗਾਵਾਂ, ਗੁਰਵੀਰ ਸਿੰਘ, ਅਰਵਿੰਦ ਸਿੰਘ ਬੱਬੂ ਪ੍ਰਧਾਨ ਨਗਰ ਪੰਚਾਇਤ ਰਾਜਾਸਾਂਸੀ, ਲਖਵਿੰਦਰ ਸਿੰਘ ਲੱਖਾ ਹਲਕਾ ਸੰਗਠਨ ਇੰਚਾਰਜ, ਸਰਪੰਚ ਜਸਪਾਲ ਸਿੰਘ ਮਿੰਟੂ, ਬਲਾਕ ਪ੍ਰਧਾਨ ਕਵਲਜੀਤ ਸਿੰਘ ਚੁਗਾਵਾਂ, ਪਰਮਜੀਤ ਸਿੰਘ ਫੌਜੀ, ਜਗਦੇਵ ਸਿੰਘ, ਸੁਖਦੇਵ ਸਿੰਘ ਪ੍ਰਧਾਨ, ਹਰਭਜਨ ਸਿੰਘ ਨੰਬਰਦਾਰ, ਸੁੱਖ ਟਰੱਕਾਂ ਵਾਲਾ ਲੋਕ ਸਮੇਤ ਕਈ ਆਮ ਆਦਮੀ ਪਾਰਟੀ ਅਤੇ ਇਲਾਕੇ ਦੇ ਮੋਹਤਬਰ ਹਾਜ਼ਰ ਸਨ।
ਕਿਸ ਸੰਬੰਧ ਚ ਚੁਗਾਵੇਂ ਚ ਮੀਟਿੰਗ ਕੀਤੀ ਗਈ ਜੀ?
ਅਹ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਇੱਥੇ ਆਈ ਸੀਗੀ ਚੁਗਾਵੇਂ ਦੇ ਵਿੱਚ। ਫਸਟ ਟਾਈਮ ਮੈਂ ਚੁਗਾਵੇਂ ਵਿਜ਼ਿਟ ਕੀਤਾ ਹੈ ਅਹ ਜਦੋਂ ਦੀ ਮੈਂ ਹਲਕਾ ਇੰਚਾਰਜ ਬਣੀ ਹੈ। ਉਸ ਤੋਂ ਬਾਅਦ ਆ ਪਹਿਲੀ ਮੇਰੀ ਪਿੰਡ ਦੇ ਵਿੱਚ ਮੀਟਿੰਗ ਹੈ, ਅਹ ਸਾਰੇ ਲੋਕਾਂ ਨੂੰ ਮਿਲਣ ਵਾਸਤੇ ਔਰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਹੈ ਔਰ ਨਾਲੇ ਸਾਡੀ ਬਲਾਕ ਸੰਮਤੀ ਐਂਡ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ ਔਰ ਅਹ, ਰਾਮ ਸਿੰਘ ਜੀ ਦੇ ਵਾਈਫ ਹਰਪ੍ਰੀਤ ਕੌਰ ਜੀ ਕੌਰ ਜੀ ਨੂੰ ਅਸੀਂ ਇੱਥੋਂ ਬਲਾਕ ਸੰਮਤੀ ਲੜਾ ਰਹੇ ਹਾਂ। ਸੋ ਮੈਨੂੰ ਇਹ ਸੀਗਾ ਕਿ ਅਹ, ਮੈਂ ਔਰਤ ਹਾਂ, ਔਰਤ ਨੂੰ ਅੱਗੇ ਆਉਣਾ ਚਾਹੀਦਾ ਹੈ ਪੋਲਿਟਿਕਸ ਦੇ ਵਿੱਚ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਬੀਬੀਆਂ ਆਪਣੀ ਖੁੱਲ੍ਹ ਕੇ ਗੱਲ ਜਿਹੜੀ ਹੈ ਨਾ ਸਾਰੇ ਬੰਦਿਆਂ ਨੂੰ ਨਹੀਂ ਕਰ ਪਾਉਂਦੀਆਂ। ਸੋ ਇੱਕ ਔਰਤ ਜੇ ਬਲਾਕ ਸੰਮਤੀ ਦੇ ਵਿੱਚ ਅੱਗੇ ਆਵੇ ਤੇ ਬੈਟਰ ਹੈ, ਸੋ that ਕਿ ਔਰਤਾਂ ਦੇ ਨਾਲ ਔਰਤ ਜਿਹੜੀ ਹੈ ਖੁੱਲ੍ਹ ਕੇ ਗੱਲ ਕਰ ਸਕਦੀ ਹੈ ਆਪਣੀ। ਤੋ ਮੇਰੇ ਨਾਲ ਵੀ ਜਦੋਂ ਵੀ ਕੋਈ ਔਰਤ ਆਂਦੀ ਹੈ, ਆਪਣੀ ਸਾਰੀਆਂ ਗੱਲਾਂ ਕਰ ਲੈਂਦੀਆਂ ਨੇ ਉਹ, ਕਿਉਂਕਿ ਭਾਵੇਂ ਭੈਣ ਸਮਝਣ, ਭਾਵੇਂ ਧੀ ਸਮਝਣ। ਇਸੇ ਤਰੀਕੇ ਦੇ ਨਾਲ ਮੈਂ ਹਮੇਸ਼ਾ ਤੋਂ ਮੇਰੀ ਇਹੀ ਪ੍ਰੈਫਰੈਂਸ ਰਹੀ ਹੈ ਕਿ ਔਰਤਾਂ ਨੂੰ ਜਿਹੜਾ ਹੈ ਆਪਾਂ ਨੂੰ ਪੋਲਿਟਿਕਸ ਦੇ ਵਿੱਚ ਅੱਗੇ ਲੈ ਕੇ ਆਉਣਾ ਚਾਹੀਦਾ, ਸੋ that ਕਿ ਦੂਜੀਆਂ ਔਰਤਾਂ ਕੰਫਰਟੇਬਲ ਹੋ ਕੇ ਆਪਣਾ ਦੁੱਖ ਸੁੱਖ ਸਾਂਝਾ ਉਹਨਾਂ ਦੇ ਨਾਲ ਕਰ ਸਕਣ। ਸੋ ਚੁਗਾਵੇਂ ਦੇ ਵਿੱਚ ਮੈਨੂੰ ਇਹ ਹੈ ਕਿ ਇੱਕ ਔਰਤ ਹੋਣੀ ਜ਼ਰੂਰੀ ਸੀਗੀ ਜੇ, ਕਿਉਂਕਿ ਇੱਥੇ ਮੈਨ ਡੋਮੀਨੇਟਿੰਗ ਪੋਲਿਟਿਕਸ ਬਹੁਤ ਰਹੀ ਹੈ। ਪਿਛਲੇ ਅਕਾਲੀ ਦਲ ਦੇ ਟਾਈਮ ਤੋਂ ਵੀ ਇੱਥੇ ਮੈਨ ਡੋਮੀਨੇਟਿੰਗ ਰਹੀ ਹੈ। ਸੋ ਇੱਕ ਔਰਤ ਜਿਵੇਂ ਹਲਕੇ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਚੁਗਾਵੇਂ ਨੂੰ ਵੀ ਇੱਕ ਔਰਤ ਰਿਪਰੈਜ਼ੈਂਟ ਕਰੇ, ਤਾਂ ਕਿ ਜਿੰਨੀਆਂ ਸਾਡੀਆਂ ਬੀਬੀਆਂ ਅੱਜ ਮੇਰੇ ਕੋਲ ਇੱਕਦਮ ਆਈਆਂ ਹੈ ਗੱਲ ਕਰਨ ਵਾਸਤੇ, ਉਹ ਇੱਕ ਘਰ ਹੋਵੇ ਇੱਥੇ, ਉੱਥੇ ਜਾ ਕੇ ਸਾਰੀਆਂ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਣ ਤੇ ਉਹ ਉਹਨਾਂ ਦੀ ਪੰਚਾਇਤ ਲਾ ਕੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਰਿਜ਼ੋਲਵ ਕਰ ਸਕਣ।
ਦਿੱਤਾ ਗਿਆ ਇਹਨਾਂ।
ਹਾਂਜੀ।
ਕੀ ਭਰੋਸਾ ਦਿੱਤਾ ਗਿਆ ਇਹਨਾਂ ਦੀ ਮੁਸ਼ਕਲਾਂ ਦਾ?
ਇਹਨਾਂ ਦੀਆਂ ਮੁਸ਼ਕਲਾਂ ਦਾ, ਵੇਖੋ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਫਰਸਟ ਟਾਈਮ ਮਿਲੀ ਹਾਂ ਇੱਥੇ ਆ ਕੇ ਔਰ ਮੈਨੂੰ ਥੋੜਾ ਟਾਈਮ ਹੋਇਆ ਹੈ ਹਲਕਾ ਇੰਚਾਰਜ ਲੱਗਿਆ ਨੂੰ। ਉਹਦੇ ਇਨ ਬਿਟਵੀਨ ਤਰਨ ਤਾਰਨ ਇਲੈਕਸ਼ਨ ਆ ਗਈ, ਉਸ ਤੋਂ ਬਾਅਦ ਹੜ੍ਹ ਆ ਗਏ, ਉਸ ਤੋਂ ਪਹਿਲਾਂ ਹੜ੍ਹ ਆ ਗਏ ਸੀਗੇ, ਅਸੀਂ ਉੱਥੇ ਬਿਜ਼ੀ ਰਹੇ ਤੇ ਇੰਨਾ ਟਾਈਮ ਹੀ ਨਹੀਂ ਮਿਲ ਪਾਉਂਦਾ ਸੀਗਾ ਕਿ ਮੈਂ ਪਿੰਡਾਂ ਦੇ ਵਿੱਚ ਪਰਸਨਲੀ ਜਾ ਕੇ ਵਿਜ਼ਿਟ ਕਰਾਂ। ਸੋ ਮੈਨੂੰ ਅੱਜ ਪ੍ਰੋਬਲਮਸ ਜਿੰਨੀਆਂ ਵੀ ਬੀਬੀਆਂ ਨੇ ਦੱਸੀਆਂ ਨੇ ਆਪਣੀਆਂ, ਅਹ, ਕਣਕ ਦੀ ਪ੍ਰੋਬਲਮ ਦੱਸੀ ਸੀਗੀ, ਮੈਂ ਉਸੇ ਟਾਈਮ ਇੰਸਪੈਕਟਰ ਨੂੰ ਫੋਨ ਕੀਤਾ ਹੈ ਔਰ ਮੈਂ ਉਹਨੂੰ ਸੱਦਿਆ ਹੈ ਇੱਥੇ। ਜੇ ਡੀਪੂ ਵਾਲੇ ਕਣਕ ਨਹੀਂ ਦਿੰਦੇ ਤੇ ਉਹ ਡੀਪੂ ਸਸਪੈਂਡ ਕੀਤੇ ਜਾਣਗੇ, ਠੀਕ ਹੈ? ਜੇ ਕਣਕ ਖਰਾਬ ਆਂਦੀ ਹੈ ਤੇ ਉਹਦਾ ਬਦਲਾਵ ਹੋਣਾ ਚਾਹੀਦਾ ਹੈ, ਕਿਉਂਕਿ ਸਰਕਾਰ ਉੱਤੋਂ ਕਣਕ ਪੂਰੀ ਭੇਜਦੀ ਹੈ ਨਾ ਤੇ ਮੈਂ ਰੱਖ ਰਹੀ ਹਾਂ ਕਣਕ, ਰਾਈਟ? ਸਾਡਾ ਪੂਰਾ ਹੁੰਦਾ ਕਿ ਗਰੀਬਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਔਰ ਜਿਹੜੇ ਕਾਰਡ ਜਿਹੜੇ ਕੱਟੇ ਗਏ ਆ ਗਰੀਬਾਂ ਦੇ, ਸਾਡੀ ਇਹ ਵੀ ਅਹ, ਅਸੀਂ ਸਰਕਾਰ ਨੂੰ ਅਪੀਲ ਕੀਤੀ ਸੀਗੀ ਕਿ ਉਹਨਾਂ ਦੇ ਕਾਰਡ ਵੀ ਬਣਨੇ ਚਾਹੀਦੇ ਆ। ਸੋ ਬੇਸਿਕਲੀ ਹੁਣ ਅਹ, ਰਾਮ ਸਿੰਘ ਜੀ ਨੂੰ ਕਿਹਾ ਵੀ ਇਹਨਾਂ ਦੇ ਕੋਲ ਉਹ ਫੂਡ ਇੰਸਪੈਕਟਰ ਆਊਗਾ ਔਰ ਜਿੰਨੇ ਵੀ ਡੀਪੂ ਹੋਲਡਰਸ ਨੂੰ ਬਿਠਾ ਕੇ ਕਰਨਗੇ ਵੀ ਜੇ ਤੁਹਾਡੇ ਕੋਲ ਕਣਕ ਆਈ ਹੈ ਤੇ ਸਾਡੇ ਅਹ, ਗਰੀਬ ਲੋਕਾਂ ਦੇ ਜਿਨ੍ਹਾਂ ਦੇ ਕਾਰਡ ਬਣੇ, ਉਹਨਾਂ ਨੂੰ ਕਣਕ ਪੂਰੀ ਕਿਉਂ ਨਹੀਂ ਦਿੱਤੀ ਜਾ ਰਹੀ ਹੈ? ਐਂਡ ਮੇਕ ਸ਼ੋਰ ਕਿ ਜਿਹੜੀ ਕਣਕ ਹੈ ਉਹ ਪੂਰੀ ਦੀ ਪੂਰੀ ਮਿਲਣੀ ਚਾਹੀਦੀ ਹੈ। And I will ask him also, ਮੈਂ ਇਹਨਾਂ ਨੂੰ ਵੀ ਕਹੂੰਗੀ ਕਿ ਜਦੋਂ ਕਣਕ ਵੰਡਣੀ ਹੈ, ਭਾਈ ਸਾਹਿਬ, ਤੁਸੀਂ ਉੱਧਰ ਬਹਿਣਾ ਹੈ, ਇੱਕ ਇੱਕ ਜਾਣੇ ਨੂੰ ਜਿੰਨੀ ਜਿੰਨੀ ਬਣਦੀ ਹੈ ਉਹਨਾਂ ਨੂੰ ਦਵਾਣੀ ਹੈ। ਇਹ ਸਾਡਾ ਇਹ ਫਰਜ਼ ਹੈ।
ਇੱਕ ਮੈਡਮ, ਬਾਈਪਾਸ ਤੇ ਸਾਡੇ ਪਾਣੀ ਬਾਰੇ ਕਾਫੀ ਜ਼ਿਆਦਾ ਪਿਆ ਵਾ, ਇੱਕ ਛੱਪੜ ਦਾ ਮਸਲਾ ਵਾ, ਇੱਕ ਜਾਮ ਬੜਾ ਲੱਗਦਾ ਜੀ ਇਹਦੇ, ਦਸ ਮਿੰਟਾਂ ਬਾਅਦ ਜਾਮ ਲੱਗ ਜਾਂਦਾ।
ਵੇਖੋ ਵੀਰ ਜੀ, ਪਹਿਲੀ ਵੇਖੋ ਮੇਰੀ ਵੀਰ ਜੀ, ਪਹਿਲੀ ਗੱਲ ਤੇ ਆਇਆ, ਜਿਹੜੀ ਚੁਗਾਵੇਂ ਦੀ ਰੋਡ ਹੈ ਉਹ ਬਣਦੀ ਪਈ ਹੈ, ਉਹਦੇ ਬਜਟ ਦਾ ਕੁਝ ਇਸ਼ੂ ਆਇਆ ਸੀਗਾ।
ਮੁਲਾਜ਼ਮ ਚਾਹੀਦੀ ਸਾਡੀ ਇੱਥੇ ਜੀ।
ਮੈਂ ਕੱਲ ਹੀ ਹਰਪਾਲ ਚੀਮਾ ਜੀ ਨੂੰ ਉਹਦੇ ਟੋਕਨ ਨੰਬਰ ਭੇਜੇ ਸੀਗੇ ਕਿ ਉਹ ਕਲੀਅਰ ਕਰਵਾ ਦੇਣ, ਠੀਕ ਹੈ? ਦੂਜੀ ਗੱਲ, ਸੀਵਰੇਜ ਦੀ ਇੱਥੇ ਪ੍ਰੋਬਲਮ ਹੈਗੀ ਹੈ। ਸੀਵਰੇਜ ਦਾ ਵੀ ਆਲਰੇਡੀ ਮੈਂ ਐਸਟੀਮੇਸ਼ਨ ਲਾ ਕੇ ਭੇਜਿਆ ਹੋਇਆ ਹੈ। ਮੇਰੇ ਨਾਲ ਬੀਡੀਓ ਸਾਹਿਬ ਵੀ ਆਏ ਆ, ਅਸੀਂ ਮਸ਼ੀਨ ਵੀ ਭੇਜੀ ਸੀਗੀ। ਹੁਣ ਅਸੀਂ ਕਾਰਪੋਰੇਸ਼ਨ ਦੀ ਮਸ਼ੀਨ ਵੀ ਉੱਥੋਂ ਮੰਗਵਾ ਕੇ ਤੇ ਜਿਹੜਾ ਪਾਣੀ ਦਾ ਹੈਗਾ ਆ ਉਹ ਅਸੀਂ ਕਢਵਾਵਾਂਗੇ। ਔਰ ਤੀਜੀ ਗੱਲ, ਸਭ ਤੋਂ ਜ਼ਿਆਦਾ ਸਾਨੂੰ ਇਹ ਪ੍ਰੋਬਲਮ ਆ ਰਹੀ ਸੀਗੀ ਕਿ ਸਾਡੀ ਇੱਥੇ ਪੰਚਾਇਤ ਨਹੀਂ ਹੈਗੀ ਚੁਗਾਵੇਂ ਦੇ ਵਿੱਚ, ਪੰਚਾਇਤ ਅਕਾਲੀ ਦਲ ਦੀ ਪੰਚਾਇਤ ਹੈ। ਸੋ ਜੇ ਸਾਡੀ ਪੰਚਾਇਤ ਹੁੰਦੀ ਤੇ ਅਸੀਂ ਪੰਚਾਇਤ ਦੇ ਥਰੂ ਬਹੁਤ ਸਾਰੀਆਂ ਕੰਮ, ਤੁਹਾਨੂੰ ਵੀ ਪਤਾ ਹੈ, ਕਰ ਸਕਦੇ ਹਾਂ ਅਸੀਂ, ਪਰ ਸਾਡੀ ਨਾ ਪੰਚਾਇਤ ਹੋਣ ਕਰਕੇ ਅਸੀਂ ਬਹੁਤ ਸਾਰੇ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹ ਪੰਚਾਇਤ ਦੇ ਅੰਡਰ ਹੁੰਦੇ ਆ, ਮਤਾ ਪਾਸ ਹੁੰਦਾ ਹੈ, ਬੜਾ ਸਾਈਨ ਹੁੰਦੇ ਆ। ਪਰ ਜਿਹੜੇ ਪੰਚਾਇਤ ਦੀ ਪਰਮਿਸ਼ਨ ਤੋਂ ਬਗੈਰ ਜਿਹੜੇ ਕੰਮ ਹੋ ਸਕਣਗੇ, ਉਹ ਮੈਂ ਜ਼ਰੂਰ, ਅਹ, ਜਿਵੇਂ ਕਣਕ ਦਾ ਇਸ਼ੂ ਹੋ ਗਿਆ, ਜਿਵੇਂ ਪੁਲਿਸ ਦੇ ਕੰਮ ਹੋ ਗਏ, ਡਿਵੈਲਪਮੈਂਟ ਦੇ ਹੋਰ, ਮੈਂ ਇਹ ਵਾਅਦਾ ਕਰਦੀ ਹਾਂ ਕਿ ਜੇ ਤੁਸੀਂ ਸਾਡੀ ਪੰਚਾਇਤ ਬਣਾਉਂਦੇ ਹੋ ਇੱਥੇ ਜਾਂ ਸਾਡੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਉਂਦੇ ਹੋ, ਕੋਈ ਵੀ ਚੀਜ਼ ਹੈ, ਅਸੀਂ ਬਲਾਕ ਸੰਮਤੀ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਇੱਕ ਸਾਡੀ ਇੱਕ ਔਰਤ ਨੂੰ ਜਿਹਨੂੰ ਮੈਂ ਖੜੇ ਕੀਤਾ ਹੈ ਰਿਪਰੈਜ਼ੈਂਟੇਟਿਵ, ਤੁਸੀਂ ਸੋਚ ਲਓ ਕਿ ਮੇਰੀ ਰਿਪਰੈਜ਼ੈਂਟੇਟਿਵ ਹੈ, ਮੈਂ ਉਹਦੀ ਮ, ਜ- ਔਰਤ ਨੂੰ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਔਰਤ ਨੂੰ ਔਰਤ ਨਾਲ ਕਨੈਕਟ ਕਰਨਾ ਸੌਖਾ ਹੋ ਜਾਂਦਾ ਹੈ। ਬੰਦਿਆਂ ਨੂੰ ਤੇ ਬੰਦੇ ਕਰ ਹੀ ਲੈਂਦੇ ਆ, ਕਿਤੇ ਵੀ ਬੈਠ ਜਾਂਦੇ ਆ, ਗੱਲਬਾਤ ਕਰ ਲੈਂਦੇ ਆ। ਇੱਕ ਔਰਤਾਂ ਦੀ ਵੀ ਪੰਚਾਇਤ ਹੋਣੀ ਚਾਹੀਦੀ ਹੈ, ਸੋ that ਕਿ ਇੱਕ ਇੱਕ ਔਰਤ ਆ ਕੇ ਆਪਣਾ ਜਿਹੜਾ ਹੈ ਗੱਲਬਾਤ ਰੱਖੇ, ਜਾ ਕੇ ਪੁਲਿਸ ਤੋਂ ਠੋਕ ਕੇ ਗੱਲ ਕਰੇ, ਮੈਨੂੰ ਔਰਤਾਂ ਦੀ ਲੋੜ ਹੈ। ਔਰਤਾਂ ਦੀ ਹਮੇਸ਼ਾ ਲੋੜ ਹੁੰਦੀ ਹੈ ਪੋਲਿਟਿਕਸ ਦੇ ਵਿੱਚ ਆਪਣੇ ਆਪਣੇ ਰਿਪਰੈਜ਼ੈਂਟੇਟਿਵ ਦੇ ਨਾਲ ਗੱਲ ਕਰ ਸਕਣ। ਸੋ ਮੇਰੀ ਇਹ ਇਹ ਤੁਹਾਡੇ ਸਾਰਿਆਂ ਦੇ ਅੱਗੇ ਅਪੀਲ ਹੈ ਹੱਥ ਜੋੜ ਕੇ ਕਿ ਜੇ ਤੁਸੀਂ ਮੇਰਾ ਸਾਥ ਦੇਣਾ ਚਾਹੁੰਦੇ ਹੋ ਔਰ ਚੁਗਾਵੇਂ ਦੇ ਵਿੱਚ ਪਲੀਜ਼ ਤੁਸੀਂ ਬਲਾਕ ਸੰਮਤੀ ਦੇ ਵਿੱਚ ਔਰਤ ਨੂੰ ਅੱਗੇ ਲੈ ਕੇ ਆਓ, ਉਹਨੂੰ ਵੋਟ ਪਾਓ ਔਰ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਓ, ਸੋ that ਕਿ ਜੇ ਇੱਥੇ ਪੰਚਾਇਤ ਨਹੀਂ ਹੈਗੀ, ਮੇਰਾ ਰਿਪਰੈਜ਼ੈਂਟੇਟਿਵ ਹੈਗਾ ਤੇ ਮੈਂ ਉਹਨਾਂ ਦੇ ਥਰੂ ਕੰਮ ਕਰਵਾ ਸਕਾਂਗੀ।
ਮੈਡਮ, ਜਾਮ ਦੀ ਬਹੁਤ ਵੱਡੀ ਸਮੱਸਿਆ, ਮੁਲਾਜ਼ਮਾਂ ਦੀ ਡਿਊਟੀ ਲੱਗਣੀ ਚਾਹੀਦੀ ਚੌਂਕ ਦੇ ਵਿੱਚ।
ਮੁਲਾਜ਼ਮ ਲਾਏ ਜਾਣ। ਰਾਤੀ ਵੀ ਕੋਈ ਲੜਾਈ ਹੋ ਚਲੀ, ਫੋਨ ਕੀਤਾ ਐਸ ਸਾਹਿਬ ਨੂੰ।
ਦੋ ਮਿੰਟ ਮੈਨੂੰ ਤੇ ਗੱਲ ਕਰ ਲੈਂਦੇ ਘੰਟਾ ਘੰਟਾ ਡੇਢ ਡੇਢ ਘੰਟੇ ਚੌਂਕ ਦਾ ਜਾਮ।
ਵੇਖੋ ਜੀ, ਮੇਰੀ ਗੱਲ ਸੁਣੋ, ਬੇਸਿਕਲੀ ਕੀ ਹੈ ਕਿ ਫੋਰਸ ਬਹੁਤ ਘੱਟ ਹੈ ਪੁਲਿਸ ਦੇ ਵਿੱਚ ਔਰ ਇਹ ਆਲਰੇਡੀ ਮੈਂ ਇਸ਼ੂ ਰੇਜ਼ ਕੀਤਾ ਹੋਇਆ ਹੈ ਉੱਤੇ ਔਰ ਅਹ, ਬਹੁਤ ਛੇਤੀ ਜਿਹੜੀ ਆ ਨਵੀਂ ਫੋਰਸ ਭਰਤੀ ਕੀਤੀ ਜਾਊਗੀ, ਜਿਹਦੇ ਨਾਲ ਅਹ, ਪੁਲਿਸ ਮੁਲਾਜ਼ਮ ਜਿਹੜੇ ਆ ਹੋਰ ਗਿਣਤੀ ਵਧੂਗੀ, ਜਿਹਦੇ ਨਾਲ ਸਾਡੀਆਂ ਇਹ ਪ੍ਰੋਬਲਮਸ ਵੀ ਰਿਜ਼ੋਲਵ ਹੋ ਸਕਣਗੀਆਂ।